ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਬਾਈ ਚਮਕੌਰ ਕੋਲੇ ਪਹੁੰਚੇ ਆ। ਇੱਕ ਤਾਂ ਵੱਛੀ ਤਾਜੀ ਸੂਈ ਆ ਤੇ ਨਾਲ ਵੀ ਵੱਛੀ ਆ, ਤੇ ਬਾਕੀ ਆਰਡਰ ਕੁਆਲਿਟੀ, ਜਾਤ ਕੁਆਲਿਟੀ, ਨਸਲ ਉਹ ਤੁਹਾਨੂੰ ਦੱਸਦੀ ਹੈ। ਆਹ ਵੱਛੀ ਕਰ ਸਕਦੇ ਹੋ ਚੈੱਕ, ਤੇ ਇੱਕ ਆਹ ਤਾਜੀ ਸੂਈ ਆ, ਇਹਦੀ ਜੇਰ ਜੱਪਾ ਹੈਗਾ ਡਨ। ਤੇ ਇਧਰਲੇ ਬੰਨੇ ਵਾਲੀ ਜਿਹੜੀ ਤਾਜੀ ਸੂਈ ਆ, ਇਹਦੀ ਜੇਰ ਹਜੇ ਬਾਕੀ ਆ, ਉਹਦੀ ਬਾਈ ਤੋਂ ਵੀਡੀਓ ਮੰਗਾ ਲਿਓ। ਤੇ ਨਗੀਨੇ ਦੋ ਦਿਖਾਉਂਗਾ, ਦਿਖਾਉਂਗਾ ਫੁੱਲ ਟੌਪ ਦੇ। ਤੇ ਬਾਕੀ ਬਾਈ ਨਾਲ ਕਰਾ ਦਨੇ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ, ਤੇ ਰੇਟ ਦੋਹਾਂ ਦਾ ਜਿਹੜਾ ਹੈਗਾ ਉਹ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਚਮਕੌਰ ਫਿਰ।
ਸਤਿ ਸ੍ਰੀ ਅਕਾਲ ਭਰਾ ਮੇਰਿਆ।
ਹੋਰ ਕਿਵੇਂ ਆ?
ਪਰਮਾਤਮਾ ਦੀ ਕਿਰਪਾ, ਬਹੁਤ ਚੜ੍ਹਦੀ ਕਲਾ ਵੀਰੇ।
ਚੜ੍ਹਦੀ ਕਲਾ ਜਮਾ।
ਜਮਾ ਓਕੇ ਆ ਜੀ ਕੜੀ।
ਕਿਹੜੇ ਪਾਸੋਂ ਕਰਦੀ ਸ਼ੁਰੂ?
ਇਧਰਲੇ ਪਾਸੇ ਕਰ ਲੈਣੇ ਵੱਡੀ ਬੈਠ ਤੋਂ ਹੀ।
ਇੱਥੋਂ ਕਰਦੀ ਹੈ?
ਹਾਂ, ਉਹ ਤਾਜੀ ਸੂਈ, ਹਲੇ 5-4 ਮਿੰਟ ਹੋਇਆ, ਮੈਂ ਕਿਹਾ ਉਹਨੂੰ 5-4 ਮਿੰਟ ਤੇ ਹੋ ਜਾਣਗੇ।
ਸੈੱਟ ਬੈਟ ਹੋ ਜੂ ਨਾਲੇ।
ਹਾਂ, ਉਹਨੂੰ ਸੈੱਟ ਹੋ ਜੂਗੀ।
ਕਰਦੀ ਇੱਥੋਂ ਸ਼ੁਰੂ?
ਹਾਂ, ਕਰਦੇ ਕਰ।
ਸੂਆ ਕਿਹੜਾ ਇਹਦਾ ਬਾਈ?
ਸੂਆ ਵੀਰੇ ਦੂਜਾ ਗਾ।
ਤੋਰ ਬਾਈ ਖੋਲ ਕੇ।
ਤੋਰ ਦੇ ਕਹਿੰਦੀ।
ਸੂਆ ਦੂਜਾ ਤੇ ਲੰਬਾਈ ਇਹਦੀ ਹੈਗੀ ਆ ਸੱਜਣੋਂ, ਜੇ ਗੱਲ ਕਰ ਲਈਏ ਫੁੱਲ ਛੋਟੇ ਹਾਥੀ ਚ ਫਾਸ ਫਾਸ ਕੀ ਚੜੂਗੀ ਹੈ ਨਾ।
ਵੱਡੀ ਬਹੁਤ ਆ ਬਾਈ ਯਾਰ ਲੇਵੇ ਦਾ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਤੜਕੇ ਸੂਈ ਸੀ ਬਈ 6 ਵਜੇ ਇਹ।
ਜੇਰ ਦਿਖਾਤੀ ਡਨ ਨਾ।
ਦੋ 11 12 ਕੁ ਵਜੇ ਜੇਰ ਪੈ ਗਈ ਸੀ ਦੀ ਫਿਰ।
6 ਵਜੇ ਦਾ ਸੂਆ ਸਵੇਰ ਦਾ, ਤੇ ਬਾਕੀ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ।
ਬਹੁਤ ਬਹੁਤ ਠੰਡੀ ਆ ਭਰਾ ਮੇਰਾ, ਸੀਲ ਠੰਡੀ ਦਾ ਹੱਦੋਂ ਵੱਧ ਆ ਵੀਰੇ ਯਾਰ।
ਬਾਡੀ ਦਾ ਮੈਂ ਤੁਹਾਨੂੰ ਫੇਰ ਹੀ ਦਿਖਾਊਂਗਾ ਇਹਦੀ। ਤੇ ਆਰਡਰ ਆ ਗਿਆ, ਬਿਲਕੁਲ ਫਸਮਾ ਆਰਡਰ ਆ ਗਿਆ।
ਹਾਂ, ਉਹ ਨਹੀਂ ਹੈਗਾ ਟੁੱਟਵਾਂ ਲੇਵਾ ਜਿਵੇਂ।
ਤੇ ਕੱਦ ਕਾਠ ਵਾਲੀ ਬੈੜਾ ਤੇ ਲੰਬਾਈ ਵੀ ਚੰਗੀ ਆ, HF cross ਦੇ ਵਿੱਚ ਪੈਂਦੀ ਆ, ਸੀਜ਼ਨ ਦੋਨੀ ਚੱਲ ਜੂਗੀ।
ਬਿਲਕੁਲ ਵੀਰੇ ਬਿਲਕੁਲ।
ਬੱਚਾ ਕੀ ਆ ਗਿਆ ਨਾਲ ਇਹਦੇ?
ਮਗਰ ਇਹਦੇ ਬੱਸਾ ਵੀਰੇ।
ਇਹਦੇ ਨਾਲ ਮੇਲ ਕਾਫ ਆ ਤੇ ਦੂਜੀ ਨਾਲ ਵੱਛੀ ਆ ਗਈ ਹੈ ਨਾ।
ਹਾਂ, ਦੂਜੀ ਨਾਲ ਬੱਸੀ ਆ ਮੇਰਾ, ਹੌਲੀ ਕਰ।
ਤੇ ਆਰਡਰ ਕੁਆਲਿਟੀ ਦੋਵਾਂ ਪਾਸੋਂ ਚੈੱਕ ਕਰ ਸਕਦੇ ਹੋ। ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਹੈ ਤੇ ਸੁੱਖ ਨਾਲ ਨਾੜਾਂ ਨੂੜਾਂ ਵੀ ਆਰਡਰ ਤੇ ਚਮਕੌਰਿਆ ਫੁੱਲੀ ਆ ਗਈਆਂ ਨਾ।
ਗੁੱਲੇ ਵਾਲਾ ਲੱਗਿਆ ਜਮਾ, ਹਾਂ ਪੂਰੀਆਂ ਫੁੱਲ ਲੱਗ ਦੋਨਾਂ ਪਾਸੇ।
ਇੱਥੇ ਇੱਥੇ ਰੋਕ ਲਾ,
ਆ ਦੇਖੀ ਇਧਰ ਆ, ਇੱਧਰ ਸ਼ਾਇਦ ਦਿਖਾ ਭਰਾ ਮੈਂ ਗੁਰੂ ਦੇਖੀ ਨਾੜਾ ਦਾ। ਦੇਖ
ਇੱਥੋਂ ਦਿਖਾ ਦੇ। ਚਮਕੌਰ ਕਹਿੰਦਾ ਲਾ ਕੇ ਕੈਮਰਾ ਨੇੜੇ।
ਜਮਾ ਚਬਾਈ ਚਬੂਈ ਦੀ ਵਾਹ, ਕਿਆ ਬਾਤ ਹੈ ਬਈ ਯਾਰ, ਗੁੱਲੇ ਵਾਲਾ ਆਹ ਦੇ ਦੇਖੋ, ਇਹਦੇ ਬਾਅਦ ਕੀ ਖੁੱਲਾ ਹੱਕ ਦੱਸਾਂਗੇ ਭਰਾ ਨੂੰ ਆਪਾਂ ਨੂੰ।
ਠੰਡੀ ਸੀਲ ਆ। ਘੁਮਾ ਦੇ ਬਾਈ, ਘੁਮਾ ਲਾ ਘੁਮਾ ਲਾ, ਫੇਸ ਕੁਆਲਿਟੀ ਤੇ ਮਾਰਦਾ ਹੈ ਕੈਮਰਾ ਇੱਕ ਵਾਰੀ।
ਦੇਖੀ ਤੇ ਲੇਵੇ ਲੂਵੇ ਦੀ ਬੜੀ ਪੱਧਰ ਆ ਵੀਰੇ। ਦੇਖ ਲੇਵਾ ਲੂਵਾ ਬੜਾ ਚੰਗਾ ਲੱਗਿਆ ਵੀਰੇ ਗੁੜ ਦਾ,
ਆਰਡਰ ਵਾ ਕਮਾ ਲਈ ਆ, ਇੱਥੇ ਰੋਕ ਲਾ।
ਗੁੜ ਦਾ ਗੱਟਾ ਹੀ ਲਈ ਫਿਰਦੀ ਆ ਬੈੜ ਵੀਰੇ ਯਾਰ।
ਸ਼ਕੀਨ ਵੀ ਫੁੱਲ ਆ ਗਈ ਤੇ ਆ ਗਈ ਨਵੇਂ ਹਣ ਚ, ਤੇ ਕੱਦ ਵੱਡਾ ਸੁੱਖ ਨਾਲ ਇਹ ਸੱਜਣਾ ਦੇ ਤੁਹਾਨੂੰ ਪਤਾ ਵੀ ਲੰਬੇ ਕੱਦਾਂ 'ਚ ਹੀ ਪਾਏ ਜਾਂਦੇ ਨੇ ਚਮਕੌਰ ਹੋਰੀ।
ਹਾਂ, ਕੱਦ ਫੁੱਲ ਆ ਦੇ ਮੇਰੇ ਭਰਾ ਦੇ 6 ਫੁੱਟ ਦਾ ਕੱਦ ਆ। ਸਾਡੇ ਗਿਆਨੀ ਦਾ 6 ਫੁੱਟ ਦਾ ਕੱਦ ਆ ਬਈ ਯਾਰ ਇਹਦੇ ਵੀ। ਕੱਦ ਹੀ ਵੱਡੇ ਨੇ ਸਾਡਾ, ਨਤਾਜਾ ਲਾ ਲਿਆ ਕਰੋ ਬਸ ਸਾਡਾ ਬਈ ਯਾਰ।
ਅੱਲਾ ਚੱਲ ਬਈ ਇਹਨੂੰ। ਤੇ ਬਾਕੀ ਆਰਡਰ ਆ ਗਿਆ ਬਿਲਕੁਲ, ਜੇ ਆਪਾਂ ਗੱਲ ਕਰ ਲਈਏ ਤਕਰੀਬਨ ਤਕਰੀਬਨ ਕੋਈ ਟੁੱਟਮਾ ਨਹੀਂ ਹੈਗਾ, ਫਿਕਸ ਜਿਹਾ ਸਾਈਜ਼ ਰੱਖਦੀ ਆ, ਬੜਾ ਸੋਹਣਾ ਆਰਡਰ ਦਾ ਨਾ।
ਹਾਂ ਬਿਲਕੁਲ। ਹਾਂ, ਬੜਾ ਬੜਾ ਸੋਹਣਾ, ਉਹਨੂੰ ਮੂਹਰੇ ਵੀ ਉਨਾ ਹੀ ਆ ਵੀਰੇ, ਬੈਂਕ ਵੀ ਉਨੀ ਆ, ਮਗਰ ਵੀ ਉਨਾ ਹੀ ਆ ਭਰਾ ਮੇਰਾ। ਇਹ ਕਹਿਣ ਦੀ ਗੱਲ ਨਹੀਂ ਹੈਗੀ, ਦਿਖਾਈ ਨਹੀਂ ਖੜੀ।
ਤੋਰਾ ਇਹਦਾ ਹੈਗਾ ਪਹਿਲਵਾਨ ਵਾਲਾ,
ਹਾਂ, ਮੂਹਰੇ ਕਹਿੰਦੇ ਇੱਧਰ ਦਿਖਾਈ ਕਹਿੰਦੀ ਉਹ ਵੀ ਮੂਹਰੇ ਬਾਈ ਉਨਾ ਹੀ ਮਗਰ ਦੇਖ, ਉਹ ਨਹੀਂ ਹੈਗਾ ਵੀ ਕਿਤੇ ਮੂਹਰੇ ਅੱਡਾ ਵੀ ਉਹ ਆ ਚੱਕਰ ਹੈ।
ਇੱਥੇ ਰੋਕ ਲਾ।
ਨਾੜਾਂ ਦੋਨਾਂ ਪਾਸੇ ਦੇਖੀ।
ਅੱਗੇ ਪਿੱਛੇ ਦਾ ਤੇ ਨਾੜਾਂ ਫੁੱਲ ਨੇ, ਇੱਥੋਂ ਚੈੱਕ ਕਰ ਸਕਦੇ ਹੋ।
ਹਾਂ
ਗਾਂ ਵਾਲੇ ਬੰਨੇ ਵੀ ਦਿਸੂਗਾ ਤੇ ਪਛਾਣ ਵਾਲੇ ਬੰਨੇ ਵੀ।
ਹਾਂ, ਪੂਰਾ ਬਸਾਂ ਦੋਨਾਂ ਪਾਸੇ ਹੀ ਆ ਵੀਰੇ ਇਹਦਾ।
ਅੱਲਾ ਚੱਲ ਬਈ ਅੰਦਰ ਨੂੰ ਧਾਰਾਂ ਦਿਖਾਵਾਂਗੇ ਜੀ ਮਾਰ।
ਹਾਂ, ਮਾਰਦਾ ਧਾਰਾਂ ਭਰਾ ਮੇਰਾ।
ਸੂਆ ਦੂਜਾ ਆ, ਸੂਆ ਆ ਗਿਆ ਦੂਜਾ।
ਦੂਜਾ ਵੀਰੇ
ਆਰਡਰ ਕੁਆਲਿਟੀ ਮੇਨ ਹੁੰਦੀ ਹੈ ਪਸ਼ੂ ਦੀ, ਆਰਡਰ ਚੈੱਕ ਕਰ ਸਕਦੇ ਹੋ।
ਚੈੱਕ ਨਹੀਂ ਕਰੇ, ਉਹ ਕੰਨੀ ਨਾਲ ਲਾਉਂਦਾ, ਕਹਿੰਦਾ ਬੰਦਾ ਕਹਿੰਦਾ ਹੈਗੇ ਆ ਹਲੇ, ਆਪਾਂ ਚੈੱਕ ਨਹੀਂ ਕਰੇ, ਸਿੱਗੀ ਦੱਸਦਾ ਸੀਗਾ ਬੰਦਾ।
ਠੀਕ ਆ, ਠੀਕ ਆ ਗੱਲ। ਬਾਈ ਕਹਿੰਦਾ ਜਿਹੜੇ ਸੱਜਣ ਤੋਂ ਲਿਆਂਦੀ ਆ ਤੇ ਉਹਨੇ ਦੱਸੀ ਆ ਛਿੱਗੀ, ਤੇ ਬਾਕੀ ਤੁਸੀਂ ਦੰਦਾਂ ਵਾਲੇ ਬੜਾ ਚੱਕਰ ਚ ਨਾ ਪਿਓ, ਆਰਡਰ ਚੈੱਕ ਜ਼ਰੂਰ ਕਰ ਲਿਓ ਆ ਕੇ ਨੇੜੇ।
ਹਾਂ, ਆਪੇ ਆਪ ਚੈੱਕ ਨਹੀਂ ਕਰੇ ਮੈਂ। ਨਾੜਾ ਦੇਖੀ, ਲੇਵੇ ਮਗਰਲੇ ਪਾਸੇ ਵੀ ਨੇ, ਮੂਹਰਲੇ ਪਾਸੇ ਹੋਣੀ ਹੋਣੀ ਨਹੀਂ ਬਈ ਯਾਰ। ਦੇਖੀ ਲੈ।
ਤੇ ਬੈਠ ਜੇ ਗੱਲ ਕਰ ਲਈਏ, ਪੂਰੇ ਜੋਸ਼ ਵਾਲੀ ਆ ਗਈ, ਲਾ ਦੇ ਗਿਆ ਨਹੀਂ ਬੱਚਾ ਇਹਨੂੰ।
ਲਾ ਦੇ।
ਧਾਰਾਂ ਤੁਹਾਨੂੰ ਦਿਖਾ ਦਨੇ ਮਾਰ ਕੇ, ਤੇ ਉਦੋਂ ਬਾਅਦ ਤੁਹਾਨੂੰ ਫਿਰ ਆਹ ਨਗੀਨਾ ਦਿਖਾਊਂਗਾ ਇੱਕ ਮੈਂ। ਇਹ ਤੋਹਫਾ ਹੀ ਮੰਨ ਲਿਓ ਤੁਸੀਂ, HF ਤੇ ਜਰਸੀ ਦਾ ਕ੍ਰਾਸ ਆ। ਤੇ ਗੱਲਬਾਤ ਇਹਦੀ
ਥਣ ਲੈ, ਥਣ ਲੇਵੇ ਦੱਸਣ ਦੀ ਤਾਂ ਲੋੜ ਹੀ ਨਹੀਂ ਦੋਨਾਂ ਗਾਈਆਂ ਦੇ ਬਾਈ ਯਾਰ।
ਗੱਲਬਾਤ ਇਹਦੀ ਟੌਪ ਆ ਹਨਾ।
ਹਾਂ ਬਿਲਕੁਲ ਬਿਲਕੁਲ ਵੀਰੇ।
ਤੇ ਨਾਲ ਇਹਦੇ ਵੀ ਵੱਛੀ ਆ ਗਈ ਹੈ ਨਾ।
ਹਾਂ ਵੀਰੇ।
ਇਹਦੀਆਂ ਵੀ ਕੋਸ਼ਿਸ਼ ਰਹੂਗੀ ਵੀ ਧਾਰਾਂ ਦਿਖਾ ਦਈਏ ਮਾਰ ਕੇ, ਤਾਜੀ ਸੂਈ ਆ, ਨਾਲ ਇਹਦੇ ਵੱਛੀ ਆ ਗਈ। ਤੇ ਇੱਕ ਨੰਬਰ ਵਾਲੀ ਦੀਆਂ ਧਾਰਾਂ ਤੁਹਾਨੂੰ ਆਪਾਂ ਕਰਾ ਦੇਣੇ ਚੈੱਕ, ਤੇ ਆ ਬੱਚਾ ਵੀ ਚੁੰਗਦਾ ਦਿਖਾ ਦਿੰਦੇ ਤੁਹਾਨੂੰ।
ਹਾਂ,
ਲੈ ਜੇ ਆ ਗਈ ਤਾਂ ਕਰਦੇ ਬੰਨੇ ਬਾਈ। ਆ ਗਈ ਕਿ ਨਹੀਂ?
ਚੰਗਾ ਦੇ ਚੰਗਾ ਦੇ ਚੰਗਾ ਦੇ, ਮਾੜਾ ਮਾੜਾ ਚੰਗਾ ਦੇ ਸਾਰਿਆਂ ਨੂੰ।
ਆ ਗਈ ਜੀ? ਹਾਂਜੀ ਆ। ਕਰਦੇ ਬੱਚਾ ਬੰਨੇ ਫਿਰ। ਤਾਂ ਧਾਰਾਂ ਤੁਹਾਨੂੰ ਸੱਜਣੋਂ ਮਾਰ ਕੇ ਦੀਆਂ ਦਿਖਾ ਦੇਣਾ, ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊਗੀ ਉਹ ਆਪਦੀ ਚਾਹੇ ਬਾਈ ਤੋਂ ਤਸੱਲੀ ਕਰਕੇ ਲੈ ਜਾਓ।
ਹਾਂ ਜੇ ਆਨਲਾਈਨ ਮੰਗਾਉਣੀ ਆਨਲਾਈਨ, ਜੇ ਭਾਈ ਊਂ ਲੱਗਣੀ ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ ਵਿੱਚ ਵੀਰੇ ਦਾ।
ਤੇ ਆਰਡਰ ਕੁਆਲਿਟੀ ਹੈ ਜਿਹੜੀ ਉਹ ਵੱਛੀ ਦੀ ਬਾ ਕਮਾਲ ਆ ਗਈ ਜੇ ਆਪਾਂ ਗੱਲਬਾਤ ਕਰ ਲਈਏ।
ਦੇਖੀ ਨਾੜਾ ਉਰੇ ਗੁਰੀ ਇੱਧਰ ਦਿਖਾਈ ਮਾੜੇ, ਫਿਰ ਆਪਾਂ ਧਾਰਾਂ ਮਾਰਾਂ ਇਹਦੇ ਨਾਲ, ਇੱਧਰ ਦਿਖਾਈ ਨਾੜਾ ਮਾੜੀਆਂ।
ਚਮਕੌਰ ਕਹਿੰਦਾ ਫਿਰ ਪਿਛਲੇ ਬੰਨੇ ਵੀ ਨਾੜਾ ਕਰ ਸਕਦੇ ਹੋ ਚੈੱਕ ਆਰਡਰ ਤੇ, ਕਿਉਂਕਿ ਪਿਛਲੇ ਬੰਨੇ ਜੇ ਗੱਲ ਕਰ ਲਈ ਯਾਰ ਟਾਵੇਂ ਪਸ਼ੂ ਦੀ ਹੁੰਦੀਆਂ ਨੇ।
ਹਾਂ ਲੈ ਲੈ, ਹਾਂ ਮੂਹਰਲੀ ਗਾੜੀ ਤੇ ਪਸਾੜੀ ਤੇ ਬਹੁਤ ਸੋਹਣੀ ਆ ਵੀਰੇ ਗਾਂ ਯਾਰ।
ਤੇ ਇਧਰਲੇ ਬੰਨਿਓ ਅਗਲੇ ਬੰਨਿਓ ਕਰ ਸਕਦੇ ਹੋ ਚੈੱਕ।
ਆਹ ਦੇਖੀ ਲੈ, ਭਾਰਤ ਦਾ ਨਕਸ਼ਾ ਹੀ ਹੋਇਆ ਪਿਆ ਜਮਾ ਬਾਈ ਇੱਕ ਤਰ੍ਹਾਂ ਦਾ ਯਾਰ।
ਹੋਈ ਚਮਕੌਰ ਬੰਨੇ ਲੈ ਹੁਣ ਧਾਰਾਂ ਮਾਰ ਕੇ ਕਰਾ ਦੇ ਤਸੱਲੀ ਫਿਰ ਦੇਖਣ ਵਾਲੇ ਭਰਾਵਾਂ ਦੀ। ਤੇ ਇੱਕ ਗੱਲ ਹੋਰ ਦੱਸਦਾ ਨਾ, ਚਬਾਈ ਦੋਨਾਂ ਪਾਸੇ ਬਹਿ ਕੇ ਕਰ ਸਕਦੇ ਹੋ ਇਸ ਵੱਛੀ ਦੀ। ਤੇ ਹੁਣ ਤੁਹਾਨੂੰ ਮੈਂ ਨੇੜੇ ਲਾ ਕੇ ਧਾਰਾਂ ਦਿਖਾ ਦਾਂਗਾ।
ਲੈ ਬਾ ਲੈ ਹੁਣ ਮੈਂ ਦੋਨੇ ਮਾਰ ਦਿੰਦੇ, ਉਹ ਤਾਂ ਮਾਰ ਕੇ ਦੇਖਣ ਗਈਆਂ ਲੈ।
ਮਾਰਦੇ ਮਾਰਦੇ
ਲੈ ਦੇਖੀ
ਪਿਛਲਿਆਂ ਤੇ ਵੀ ਮਾਰਦੇ ਕੇਰਾਂ, ਮਾਰਦੇ ਮਾਰਦੇ ਪਿਛਲਿਆਂ ਚੋਂ ਹੈ
ਇਹ ਕਿਹੜਾ ਮੁੱਕਦੀ ਆ, ਐ ਨਹੀਂ ਆਪਣੀ ਗਾਂ ਮੁੱਕਣ ਵਾਲੀ ਹੈਗੀ ਇਹ।
ਪਿਛਲਿਆਂ ਚੋਂ ਫਿਰ ਮਾਰਦੇ ਕੇਰਾਂ ਹੋਰ ਮਾਰਦੇ। ਸਮੇਂ ਦੀ ਤੈਨੂੰ ਪਤਾ ਸਮੇਂ ਦੀ ਘਾਟ ਹੁੰਦੀ ਆ, ਵੀਡੀਓ ਹੋ ਜਾਂਦੀ ਆ ਲੰਬੀ। ਤੇ ਚਬਾਈ ਦੀ ਹੈਗੀ ਆ ਫੁੱਲ ਮੋਟੀ। ਤੇ ਹੁਣ ਕਰਾ ਦਿੰਦੇ ਆ ਪਿਛਲੇ ਥਣਾਂ ਦੀ ਚੈੱਕ। ਤੇ ਪਿਛਲੇ ਥਣਾਂ ਦੀ ਚਬਾਈ ਵੀ ਕਰ ਸਕਦੇ ਹੋ ਚੈੱਕ, ਚਬਾਈ ਇਹਦੀ ਵੀ ਫੁੱਲ ਮੋਟੀ ਆ ਗਈ। ਬਾਈ ਛੱਡ ਦੇ ਬਾਈ, ਪੈਸੇ ਦੱਸ ਦੇ ਕਿੰਨੇ ਲਵਾਂਗੇ।
ਮੁੱਲ 75 ਕਰਾ ਲਾ, 80 ਕਰਾ ਲਾ, 72,000 ਦੀ ਬੈਠ ਦੇ ਦਾਂਗੇ ਭਰਾ ਮੇਰੇ। ਇਹ
ਇਹ ਦੇ ਦਾਂਗੇ ਬਾਈ ਕਹਿੰਦਾ 72 ਦੀ। ਕਰੀ ਗਿਆ ਨਹੀਂ ਆਇਆ ਨੂੰ ਮਾੜੀ ਜੀ।
ਫੁੱਲ ਸਾਈਜ਼ ਆ ਵਿੱਚ ਵੀਰੇ, ਕਿ ਉਹ ਨਹੀਂ ਹੈਗਾ ਵੀ ਛੋਟੀ ਜਿਹੀ ਆ। ਦੇਖੀ ਲੈ,
ਆਰਡਰ ਤੁਹਾਨੂੰ ਬਾਰ-ਬਾਰ ਮੈਂ ਤਾਂ ਦਿਖਾ ਰਿਹਾ ਕਿਉਂਕਿ ਥੱਲੇ ਦੀ ਕੁਆਲਿਟੀ ਮੇਨ ਹੁੰਦੀ ਆ ਸਭ ਤੋਂ ਜ਼ਿਆਦਾ ਪਸ਼ੂ ਦੀ।
ਦੇਖੀ ਕੱਦ ਫੁੱਲ ਆ, ਦੇਖੀ ਉਧਰ ਤੇ ਲੇਵੇ ਦੇਖੀ ਕੁਆਲਿਟੀ ਕਿੰਨੀ ਆ ਬਾਈ ਯਾਰ।
ਤੇ ਇੱਥੇ ਤੋਂ ਕੱਦ ਕਾਠ ਦਾ ਆਈਡੀਆ ਲਾ ਲਓ, ਕੱਦ ਕਾਠ ਦੀ ਬੈੜ ਛੋਟੀ ਨਹੀਂ ਹੈਗੀ ਤੇ ਇੰਨਾ ਸਾਰਾ ਬੋਲਾ ਕੱਢਤਾ। ਕਈ ਵਾਰੀ ਸੱਜਣ ਕਹਿ ਦਿੰਦੇ ਨੇ ਵੀ ਕੱਢਦੇ ਨਹੀਂ ਹੈਗੇ।
2-2.5 ਕਿਲੋ ਦੁੱਧ ਕਰਦਾ ਪਹਿਲਾਂ ਵੀ ਕਿਹੜਾ 5-7 ਤੇ ਜੇ ਰਾਹ ਦਿਖਾ ਦੇ ਗੁਰੀ।
ਜੇਰ ਕੇਰਾਂ ਹੋਰ ਮਾਰਦਾ ਨਾ ਕੈਮਰਾ, ਜੇਰ ਦਾ ਵੀ ਟੋਕਰਾ ਮਾਰਿਆ ਕੱਢ ਕੇ।
ਤੇ ਬਾਈ ਭਰਾ ਮੇਰੇ ਦੁੱਧ ਨਹੀਂ ਜਦੋਂ ਮੈਂ ਲਈ ਆ, ਆਪਾਂ ਤਾਂ ਗਾਰੰਟੀ ਲੈਂਦੇ ਨਹੀਂ, 24 ਕਿਲੋ ਦੁੱਧ ਖਾਏ ਦੁੱਧ ਕੱਢੂਗੀ ਬਾਈ ਮੇਰੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਦੀ ਕੁਆਲਿਟੀ ਲੇਵੇ ਦੀ ਨਾ।
ਠੀਕ ਹੈ ਗੱਲ।
ਦੇਖੀ ਲੇਵੇ ਦੀ ਕੁਆਲਿਟੀ ਦੇ ਠੰਡੀ ਸੀ ਲੈ।
ਇਹ ਆਪਾਂ ਕਿੰਨੇ ਦੇ ਦਾਂਗੇ? 72 ਦੀ।
ਬਸ ਕੁੱਲ 72 ਦੀ ਤਾਂ 85 ਦੀ ਵੀ ਵਿਕ ਜੂ ਭਰਾ ਮੇਰਿਆ। ਹੁਣ ਆਪਣਾ ਸਿਸਟਮ ਆਇਆ ਵੀ ਦੋ ਵਗ ਜਾਣ, ਦੋ ਆ ਜਾਣਾ, ਫਿਰ ਦੋ ਦੋ ਬਣਾ ਚਾਰ ਬਣ ਜੂ ਭਰਾ ਮੇਰਿਆ।
ਠੀਕ ਹੈ। ਲੈ ਫਿਰ ਹੁਣ 2 ਨੰਬਰ ਆਈ ਦੀ ਡਿਟੇਲ ਲਾ ਦੇ।
ਦੋ ਨੰਬਰ ਵਾਲੀ ਦਿਖਾ ਦੇ ਭਰਾ ਮੇਰਾ, ਤਾਜੀ ਸੂਈ ਤੇਰੇ ਸਾਹਮਣੇ ਸੂਈ ਦਾ।
ਆ ਇਹ ਹੁਣੇ ਸੂਈ ਆ, ਨਾਲ ਆ ਗਈ ਇਹਦੇ ਵੱਛੀ ਤੇ ਤੋਰ ਦੇ ਆ ਗਈ HF ਤੇ ਜਰਸੀ ਦਾ ਕ੍ਰੋਸ।
ਹਾਂ ਜਰਸੀ ਦਾ ਕਰੋ ਜਾ ਗਿਆ, ਬਹੁਤ ਚੰਗੀ ਆ ਭਰਾ ਮੇਰਾ ਲੇਵੇ ਲੂਵੇ ਦੀ ਤੇ ਥਣ ਥੁਣ ਲੱਗਿਆ ਕਾਹਨੂੰ।
ਥਣ ਦਾ ਸਾਈਜ਼ ਬਹੁਤ ਸੋਹਣਾ ਲੱਗਿਆ ਤੇ ਹੌਲੀ ਤੋਰੀ ਮਾੜੀ ਜੀ। ਲੇਵੇ ਦਾ ਤਾਂ ਉਹੀ ਗੱਲ ਆ ਵੀ ਜਿੱਡੀ ਆਪ ਆ ਨਾ ਓਡਾ ਦਾ ਆਰਡਰ ਲਈ ਫਿਰਦੀ ਆ ਇਹ।
ਹੌਲੀ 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 ਟਿਕਾਈ ਨਾ।
ਬੱਚੇ ਕਰਕੇ ਕਰੂਗੀ ਥੋੜਾ, ਇੱਥੋਂ ਘੁਮਾ ਦੀ, ਕੋਈ ਗੱਲ ਨਹੀਂ।
ਬੱਲੇ ਲੈ ਬੱਲੇ ਬੱਲੇ ਇੱਥੇ ਖੜਾ ਲਾ।
ਇੱਥੇ ਇੱਥੇ ਰੋਕ ਲੈ। ਤੇ ਆਰਡਰ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਥਣ ਦਾ ਸਾਈਜ਼, ਤੇ ਇੱਥੇ ਤੋਂ ਇਹਦੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ।
ਥਣ ਥੁਣ ਦਿਖਾ ਦੇ ਲੇਵਾ। ਜਮਾ ਗੁੱਲਿਆ ਥਣ ਲੱਗਿਆ। ਲੈ ਦਿਖਾ ਦੇ। ਦੇਖੀ ਲੈ ਬਾਈ, ਲੈ ਲੇਵਾ ਲੂਵਾ ਸਾਰੇ ਪਾਸੇ ਦਿਖਾ ਦੇ।
ਸੂਆ ਕਿਹੜਾ ਬਾਈ ਇਹਦਾ?
ਸੂਆ ਦੂਜਾ ਵੀਰੇ, ਇਹ ਸਿੱਗੀ ਆ ਮੂੰਹੋਂ ਦੰਦਾਂ ਚ।
ਲੈ ਚੱਲ ਇਹਨੂੰ ਹੌਲੀ ਲੈ ਕੇ ਚੱਲੀ ਮਾੜੀ ਜੀ। ਦੰਦਾਂ 'ਚ ਆ ਗਈ 6 ਦੰਦ, ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਥੋੜੀ ਬਹੁਤੀ ਭਲ ਬਾਦੀ ਆ ਗਈ।
ਬਾਦੀ ਪਾਈ ਬੈਠੇ, ਪਰ ਤਾਜੀ ਸੂਈ ਨਾ, ਹੁਣ ਤਾਂ ਸੂ ਕੇ ਹਟੀ ਆ ਵੀਰੇ ਯਾਰ।
ਆ ਜੇਰ ਦਾ ਲੜ ਲੌਂਕੀ ਜਾਂਦਾ, ਹਲੇ ਤਾਜੀ ਸੂਈ ਆ ਤੇ ਆਰਡਰ ਦਾ ਸਾਈਜ਼ ਆ ਜਿਹੜਾ।
ਇਹ ਆਪਾਂ ਪਿੰਡੋਂ ਹੀ ਲਈ ਆ ਵੀਰੇ GuRi, ਆਪਣੇ ਪਿੰਡ ਦੀ ਵੈੜ ਆ ਇਹ।
ਅੱਛਾ ਹਾਂ, ਬੈੜ ਤੁਰਦੀ ਉਹੀ ਗੱਲ ਆ ਵੀ ਮਸਾਂ ਹੀ ਆਰਡਰ ਚੱਕ ਕੇ ਉਨੀ ਵਜਨ ਇਹਦੇ ਆਰਡਰ ਚ ਹੋ ਰਿਹਾ, ਓਨਾ ਹੀ ਇਹਦਾ ਆਪਦੇ ਚ ਹੋ ਰਿਹਾ।
22-23 ਕਿਲੋ ਭਲੂਣ ਨੇ ਕੱਢਿਆ ਇਹਦਾ ਬਾਈ ਇਹਦਾ।
ਤੇ ਇੱਥੇ ਤੋਂ ਚੈੱਕ ਕਰ ਸਕਦੇ ਹੋ, ਥੋੜੀ ਬਹੁਤੀ ਬਾਦੀ ਜ਼ਰੂਰ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਇੱਧਰ ਸਾਡੇ ਬਾਦੀ ਤੇ ਗਾੜੀ ਤੇ ਪਛਾੜੀ ਦਿਖਾ ਦੇ।
ਤੇ ਇਧਰੋਂ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ।
ਦੇਖੀ ਕਿ ਥਣ।
ਸੂਆ ਦੂਜਾ, ਦੰਦਾਂ 'ਚ 6 ਦੰਦ ਤੇ ਨਾਲ ਇਹਦੇ ਆ ਗਈ ਬੱਚੀ ਹੈ ਨਾ।
ਹਾਂ, ਬੱਸੀ ਹੈਗੀ ਨਾ ਵੀਰੇ।
ਇਹਦੇ ਪੈਸੇ ਚਮਕੌਰ ਕਿੰਨੇ ਲੈ ਲਾਂਗੇ?
ਪੈਸੇ ਮੁੱਲ ਇਹਦਾ 75 ਕਰਾ, 80 ਕਰਾ, 72,000 ਦੀ ਵੀਰੇ ਇਹ ਦੇ ਦਾਂਗੇ।
ਇਹ ਵੀ 72 ਦੀ ਦੇ ਦਾਂਗੇ।
ਹਾਂ, 72 ਦੀ ਦੇ ਦਾਂਗੇ। ਬਾਕੀ ਮਾਨਤਾਨ ਕਰਦੇ ਜੇ ਜੋੜੀ ਲੈਂਦਾ ਕੋਈ, ਆਪਾਂ ਉਹੋ ਜਿਹਾ ਮਾਨਤਾਨ ਕਰਾਂਗੇ ਉਹਨਾਂ ਦਾ ਭਰਾ ਮੇਰਾ।
ਆ ਜੋੜੇ 'ਚੋਂ ਬਾਈ ਕਹਿੰਦਾ ਮਾਨਤਾਨ ਆਪਾਂ ਕਰ ਦਾਂਗੇ, ਜੇ ਕਿਸੇ ਭਰਾ ਨੇ ਜੋੜਾ ਲੈ ਕੇ ਜਾਣਾ ਜੋੜੇ 'ਚ ਹੋ ਜੂ ਮਾਨਤਾਨ। ਤੇ ਦੋਹਾਂ ਦਾ ਮੁੱਲ ਹੈਗਾ 72-72 ਹਜ਼ਾਰ ਰੁਪਿਆ। ਧਾਰਾਂ ਮਾਰਨੀਆਂ ਇਹਦੀਆਂ ਘਰ ਕੋਸ਼ਿਸ਼ ਫਿਰ ਲਾ ਬੱਚਾ।
ਹਾਂ, ਮਾਰ ਲੈਣੇ ਮਾੜੇ ਜਿਹਾ।
ਧਾਰਾਂ ਇਹਦੀਆਂ ਵੀ ਦਿਖਾ ਦੇਣਾ ਲਾ ਕੇ ਬੱਛੀ ਮਾਰ ਕੇ ਤੁਹਾਨੂੰ, ਕਿਉਂਕਿ ਤਾਜੀ ਸੂਈ ਆ। ਲੈ ਧਾਰਾਂ ਮਾਰ ਕੇ ਤੁਹਾਨੂੰ ਆਪਾਂ ਦਿਖਾ ਦੇਣਾ ਤਾਜੀ ਸੂਈ ਬੱਛੀ ਦੀਆਂ। ਲੈ ਹੁਣ ਪਿਛਲਿਆਂ ਤੋਂ ਵੀ ਮਾਰਦੇ, ਕਿਉਂਕਿ ਬੌਲਾ ਹੀ ਆ ਪੂਰਾ। ਜੇ ਤੁਸੀਂ ਕਹੋ ਜੇ ਦੁੱਧ ਦੀ ਧਾਰ ਹੁੰਦੀ ਹੈ ਜਿਹੜੀ, ਉਹ ਪੂਰੀ ਮੋਟੀ ਹੁੰਦੀ ਹੈ, ਕਿਉਂਕਿ ਬੌਲਾ ਹੁੰਦਾ ਬਾਈ ਗਾੜਾ ਮਖਿਆਲ ਹੀ ਹੁੰਦਾ ਜਮੀ।
ਜਮਾ ਲਿਆ ਲੈ,
ਲੈ ਪਿਛਲਿਆਂ ਤੋਂ ਵੀ ਮਾਰਦੇ ਬਾਈ, ਪਿਛਲਿਆਂ ਚੋਂ ਵੀ ਕਰਾ ਦੇਣਾ ਚੈੱਕ ਤੁਹਾਨੂੰ। ਬਾਕੀ ਜਿਹੜੇ ਭਰਾ ਨੂੰ ਬੱਛੀ ਪਸੰਦ ਆਊਗੀ ਉਹ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਸਕਦਾ,
ਬਹੁਤ ਇੱਕ ਨੰਬਰ ਆ ਭਰਾ ਮੇਰਾ, ਆਉਣ ਵਾਲਾ ਕੰਮ ਹੀ ਹੈ, ਦੇਖ ਲੈ।
ਕਿਉਂਕਿ ਹੈਗੀ ਠੰਡੀ ਸੀਲ ਆ, ਥੋੜੀ ਬਹੁਤੀ ਭਲਵਾਦੀ ਆ, ਉਹਦੇ ਕਰਕੇ ਤੁਹਾਨੂੰ ਪਤਾ ਵੀ ਪਸ਼ੂ ਕਰ ਜਾਂਦਾ ਮਾੜਾ ਮੋਟਾ, ਉਦਾਂ ਬਿਨਾਂ ਨਿਆਣੇ ਤੋਂ ਆ।
ਜਮੀ ਨਹੀਂ ਕਰਦੀ ਬਿਨਾਂ ਨਿਆਣੇ ਤੋਂ, ਉਹ ਕੋਈ ਚੱਕਰ ਨਹੀਂ ਭਰਾ। ਦੇਖ ਥਣ ਗਲਾਸ ਵਰਗਾ ਦੇਖ।
9779475644 ਬਾਈ ਦਾ ਨੰਬਰ ਹੈ, ਸੰਪਰਕ ਬਾਈ ਨਾਲ ਕਰ ਲਿਓ। ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਤੇ ਜ਼ਿਲ੍ਹਾ ਬਰਨਾਲਾ।
ਆ ਦੋਏ ਬੱਚਿਆਂ ਚੋਂ ਜਿਹੜੀ ਵੀ ਪਸੰਦ ਆਊਗੀ ਗੱਲਬਾਤ ਕਰਕੇ ਬਾਈ ਤੋਂ ਖਰੀਦ ਲਿਓ। ਧੰਨਵਾਦ ਜੀ।